ਦੀਵਾਲੀ ਦੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਵਾਸਤੇ ਇਹ ਚੈਲੰਜ ਬਣ ਜਾਂਦਾ ਕਿ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ ਜਿਹੜੀ ਆਤਿਸ਼ਬਾਜ਼ੀ ਹੈ ਦੁਕਾਨਾਂ ਤੇ ਨਾ ਲੱਗੇ, ਕਿਉਂਕਿ ਲਗਾਤਾਰ ਜੇ ਪਿੱਛੇ ਪ- ਪ- ਪਿੱਛੇ ਵੀ ਦੇਖਣ ਨੂੰ ਮਿਲਿਆ ਸੀਗਾ ਵੀ ਜਿਹੜੇ ਬਾਜ਼ਾਰਾਂ ਦੇ ਵਿੱਚ ਆਤਿਸ਼ਬਾਜ਼ੀ ਲੱਗ- ਲੱਗਦੀ ਹੈ ਤੇ ਜੋ ਵੱਡਾ ਨੁਕਸਾਨ ਜਿਹੜਾ ਉਹ ਮਤਲਬ ਕਿ ਲੋਕਾਂ ਦਾ ਕਰਦੀ ਹੈ, ਕਿਉਂਕਿ ਜਦੋਂ ਵੀ ਅਨ ਅਣਸੁਖਾਵੀਂ ਕੋਈ ਘਟਨਾ ਵਾਪਰਦੀ ਹੈ, ਉਹਦੇ ਵਿੱਚ ਜਿਹੜਾ ਵੀ ਆਮ ਲੋਕਾਂ ਨੂੰ ਜਿਹੜਾ ਨੁਕਸਾਨ ਹੁੰਦਾ, ਕਿਉਂਕਿ ਫਾਇਰ ਬ੍ਰਿਗੇਡ ਵਾਲਿਆਂ ਨੇ ਵੀ ਜਿਹੜੀ ਆ ਸਾਡੇ ਨਾਲ ਗੱਲ ਕੀਤੀ ਸੀ, ਉਹਨਾਂ ਦਾ ਵੀ ਦੱਸਣਾ ਕਿ ਬਜ- ਭੀੜ ਭਾੜ ਵਾਲੇ ਬਾਜ਼ਾਰਾਂ ਦੇ ਵਿੱਚ ਗੱਡੀਆਂ ਦਾ ਜਾਣਾ ਕਾਫੀ ਮੁਸ਼ਕਲ ਹੋ ਜਾਂਦਾ, ਜਿਸ ਕਰਕੇ ਲੋਕਾਂ ਨੂੰ ਵੱਡੀਆਂ ਜਿਹੜੀਆਂ ਮੁਸ਼ਕਲਾਂ ਆਉਂਦੀਆਂ। ਤੇ ਹੁਣ ਜਿਹੜੀ ਇੱਕ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਇੱਕ ਪਟੀਸ਼ਨ ਦਾਇਰ ਕੀਤੀ ਗਈ ਆ ਵੀ ਜਿਹਦੇ ਵਿੱਚ ਵੀ ਦੱਸਿਆ ਗਿਆ ਵੀ ਜਿਹੜੀ ਵੀ ਪ੍ਰਸ਼ਾਸਨ ਵੱਲੋਂ ਨਿਰਧਾਰਿਤ ਜਗ੍ਹਾ ਹੋਣ, ਉੱਥੇ ਜਿਹੜੇ ਆਤਿਸ਼ਬਾਜ਼ੀ ਜਿਹੜੀ ਆ ਉਹ ਲਗਾਈ ਜਾਵੇ ਤੇ ਵੇਚੀ ਜਾਵੇ, ਵੇਚਣ ਦਾ ਕਾਰੋਬਾਰ ਜਿਹੜਾ ਕੀਤਾ ਜਾਵੇ। ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਦੂਰ ਹੋਣੀਆਂ ਚਾਹੀਦੀਆਂ। ਹੁਣ ਪ੍ਰਸ਼ਾਸਨ ਵੱਲੋਂ ਜਿਹੜੀਆਂ ਇਹ ਹਦਾਇਤਾਂ ਵੀ ਜਿਹੜੀਆਂ ਨੇ ਜਾਰੀ ਕੀਤੀਆਂ ਗਈਆਂ ਤੇ ਮਾਨਯੋਗ ਅਦਾਲਤ ਨੇ ਵੀ ਕਿਸ ਤਰ੍ਹਾਂ ਦੀ ਜਿਹੜੇ ਆ ਇਹ ਆਦੇਸ਼ ਜਾਰੀ ਕੀਤੇ ਆ, ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਇਹ ਰੋਹਿਤ ਜੀ ਹੈਗੇ ਆ ਵੀ ਜਿਨ੍ਹਾਂ ਨੇ ਇੱਕ ਦਾਇਰ ਕੀਤੀ ਮਾਨਯੋਗ ਅਦਾਲਤ ਦੇ ਵਿੱਚ ਪਟੀਸ਼ਨ। ਪੁੱਛਦੇ ਆ ਵੀ ਆਖਿਰ ਕੀ ਪਟੀਸ਼ਨ ਸੀ ਤੇ ਕਿਸ ਤਰ੍ਹਾਂ ਦੀ ਜਿਹੜਾ ਉੱਥੋਂ ਆਦੇਸ਼ ਜਾਰੀ ਕੀਤਾ ਗਿਆ। ਭਾਜੀ ਨਮਸਕਾਰ ਜੀ। ਭਾਜੀ, ਕੀ ਤੁਹਾਡੀ ਮਤਲਬ ਕਿ ਮੰਗ ਹੈਗੀ ਸੀ, ਮਾਨਯੋਗ ਅਦਾਲਤ ਵਿੱਚ ਤੁਸੀਂ ਗਏ ਹੋ ਤੇ ਕੀ ਆਦੇਸ਼ ਪਾਰਿਤ ਹੋਇਆ?
ਨਮਸਕਾਰ ਜੀ। ਜੀ, ਇੱਕ ਅਸੀਂ ਇੱਕ ਮੈਂ ਤੇ ਇੱਕ ਸਾਡੇ ਮੁਕੇਸ਼ ਜੈਸਵਾਲ ਜੀ ਨੇ ਇੱਕ ਰਿਟ ਫਾਈਲ ਕੀਤੀ ਸੀਗੀ ਤੇ ਦੋ ਸੌ ਚੁਰਾਨਵੇਂ ਬਟਾ ਦੋ ਹਜ਼ਾਰ ਪੱਚੀ ਮਾਨਯੋਗ ਹਾਈ ਕੋਰਟ ਦੇ ਵਿੱਚ। ਉਹਦੇ ਵਿੱਚ ਅਸੀਂ ਇਹੀ ਗੁਜ਼ਾਰਿਸ਼ ਕੀਤੀ ਸੀਗੀ ਜੀ ਜਿਹੜੀ ਅਸੀਂ ਦਰਖਾਸਤ ਦਿੱਤੀ ਸੀਗੀ, ਉਹਦੇ ਤੇ ਕਾਰਵਾਈ ਕਰਕੇ ਜਿਹੜੇ ਪਟਾਕੇ ਬਾਜ਼ਾਰਾਂ 'ਚ ਜਿਹੜਾ ਬਰੂਦ ਜਿਹੜਾ ਇਹਨਾਂ ਨੇ ਇਕੱਠਾ ਕੀਤਾ ਹੋਇਆ, ਉਹਦੇ ਵਿੱਚ ਉੱਥੇ ਨਾ ਵੇਚ ਕੇ ਤੇ ਜਿਹੜਾ ਖੁੱਲ੍ਹੇ ਇਲਾਕਿਆਂ ਦੇ ਵਿੱਚ ਡੀਸੀ ਮੈਡਮ ਵੱਲੋਂ ਜਿੱਥੋਂ ਵੀ ਨਿਰਧਾਰਿਤ ਕੀਤਾ ਜਾਂਦਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਤੇ ਉੱਥੇ ਵੇਚਿਆ ਜਾਵੇ। ਪਰ ਹਾਲੇ ਤੱਕ ਕੋਈ ਵੀ ਉਹ ਨਹੀਂ ਹੋਇਆ, ਜਿਹਦੇ 'ਚ ਹਾਈ ਕੋਰਟ ਨੇ ਆਰਡਰ ਕਰਤੇ ਸੀਗੇ ਡੀਸੀ ਨੂੰ ਸਪੀਕਿੰਗ ਆਰਡਰ ਕਰਨ ਦੇ, ਡੀਸੀ ਤੇ ਐਸਐਸਪੀ ਸਾਹਿਬ ਨੂੰ ਸਾਡੀ ਦਰਖਾਸਤ ਤੇ। ਉਹਦੀ ਅਸੀਂ ਅੱਜ ਰਿਪਰੈਜ਼ੈਂਟੇਸ਼ਨ ਦੇਣ ਆਏ ਸੀਗੇ ਅਹ ਮਾਨਯੋਗ ਐਸਐਸਪੀ ਸਾਹਿਬ ਨੂੰ, ਡੀਸੀ ਮੈਡਮ ਨੂੰ ਕੱਲ੍ਹ ਦੇ ਆਏ ਸੀਗੇ ਅਸੀਂ। ਤੇ ਉਹਦੇ ਵਿੱਚ ਜਿਹੜਾ ਹੈਗਾ ਹੁਣ ਇਹ ਆਰਡਰ ਕਰਨਗੇ ਕਿ ਕਿਉਂਕਿ ਹਾਲੇ ਵੀ ਪਟਾਕੇ ਉਵੇਂ ਹੀ ਬਾਜ਼ਾਰਾਂ 'ਚ ਸਟੋਰ ਨੇ, ਉਵੇਂ ਹੀ ਪਏ ਹੋਏ ਨੇ। ਜਿੱਥੇ ਜਿੱਥੇ ਦੁਕਾਨਦਾਰਾਂ ਨੇ ਪਟਾਕੇ ਰੱਖੇ ਹੋਏ ਨੇ, ਚਾਹੇ ਪੁਰਾਣੀ ਸਬਜ਼ੀ ਮੰਡੀ ਹੈ, ਚਾਹੇ ਅਮਰ ਟਾਕੀ ਸਾਹਮਣੇ ਅੱਡਾ ਲਾਲ ਕੁਰਤੀ ਹੈ, ਪੁੱਡਾ ਮਾਰਕੀਟ ਹੈ, ਨਮਕ ਮੰਡੀ ਸ਼ਹਿਰ ਹੈ, ਉਵੇਂ ਦੇ ਉਵੇਂ ਪਟਾਕੇ ਜਿਹੜੇ ਪਏ ਹੋਏ ਆ, ਹਾਲੇ ਤੱਕ ਕੋਈ ਉਹ ਨਹੀਂ ਹੈ। ਬਾਕੀ ਐਸਐਸਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦੇ ਕੇ ਤੇ ਜਿਹੜਾ ਡੀਐਸਪੀ ਸਿਟੀ ਨੂੰ ਇਨਫੋ ਫੋਨ ਕੀਤਾ ਹੈ ਕਿ ਹੁਣੇ ਬਣਦੀ ਕਾਰਵਾਈ ਕਰੋ। ਜਿਨ੍ਹਾਂ ਤੇ ਪਰਚਾ ਕੱਟਿਆ, ਉਹ ਅੱਜ ਵੀ ਆਪਣੀ ਦੁਕਾਨਾਂ, ਅੱਜ ਤੋਂ ਦੋ ਦਿਨ ਪਹਿਲਾਂ ਇਹਨਾਂ ਨੇ ਪਰਚਾ ਕੱਟਿਆ, ਅੱਜ ਉਹ ਆਪਣੀ ਦੁਕਾਨਾਂ ਖੋਲ੍ਹ ਕੇ ਬੈਠੇ ਹੋਏ ਆ। ਬਾਕੀ ਹੁਣ ਦੇਖੋ ਪ੍ਰਸ਼ਾਸਨ ਜੇ ਕਰਦਾ ਠੀਕ ਹੈ, ਨਹੀਂ ਤਾਂ ਅਸੀਂ ਇਹਦੇ ਵਿੱਚ ਜਿਹੜਾ ਹੈਗਾ ਮਾਨਯੋਗ ਹਾਈ ਕੋਰਟ ਵੱਲ ਅ, ਵਿੱਚ ਜਿਹੜੀ ਹੈ ਕੰਟੈਂਪਟ ਫਾਈਲ ਕਰਾਂਗੇ।
ਭਾਜੀ, ਮਾਨਯੋਗ ਅਦਾਲਤ ਨੇ ਜਿਹੜਾ ਵੀ ਕਿਸ ਤਰ੍ਹਾਂ ਦੀ ਮਤਲਬ ਕਿ ਇਹਨਾਂ ਨੂੰ ਆਦੇਸ਼ ਜਾਰੀ ਕੀਤੇ ਆ, ਜੇ ਤੁਸੀਂ ਸਾਨੂੰ ਦੱਸ ਸਕੋ ਤਾਂ?
ਹਾਂਜੀ, ਇਹਦੇ ਵਿੱਚ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਜਿਹੜੇ ਰਿਸਪੋਂਡੈਂਟ ਨੰਬਰ ਦੋ ਐਂਡ ਤਿੰਨ ਸੀਗੇ, ਜਿਹੜੇ ਡੀਸੀ ਤੇ ਐਸਐਸਪੀ ਨੇ ਉਹਨਾਂ ਨੂੰ ਕਿ ਜਿਹੜਾ ਇਹਦੇ ਵਿੱਚ ਇੱਕ ਸਪੀਕਿੰਗ ਆਰਡਰ ਪਾਸ ਕਰਨ। ਜਿਹੜੀ ਸਾਡੀ ਦਰਖਾਸਤ ਹੈ, ਇਹਦੇ ਤੇ ਕਾਰਵਾਈ ਕਰਦੇ ਸਪੀਕਿੰਗ ਆਰਡਰ ਪਾਸ ਕਰਨ ਤਾਂ ਕਿ ਕੋਈ ਵੀ ਜਿਹੜੀ ਪਟਾਕੇ ਨਜਾਇਜ਼ ਤੌਰ ਤੇ ਨਾ ਵਿਕ ਸਕਣ ਕਿਸੇ ਵੀ ਥਾਂ ਤੇ, ਠੀਕ ਹੈ, ਤੇ ਨਾ ਹੀ ਕੋਈ ਅਣਹੋਣੀ ਇਹੋ ਜਿਹੀ ਘਟਨਾ ਹੋ ਸਕੇ ਕਿ ਜਿਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਹੋ ਸਕੇ।
ਹਾਂਜੀ, ਤੇ ਇਹਦੇ ਪਿੱਛੇ ਮਕਸਦ ਕੀ ਹੈ ਵੀ ਪੀਐਲ ਦਾ ਦਾਖਲ ਕਰਨ ਦਾ?
ਇਹਦੇ ਪਿੱਛੇ ਸਿਰਫ ਛੋਟਾ ਜਿਹਾ ਮਕਸਦ ਹੈ ਕਿ ਲੋਕਾਂ ਦੀ ਜਾਨ ਤੇ ਮਾਲ ਦਾ ਕੋਈ ਨੁਕਸਾਨ ਨਾ ਹੋਵੇ, ਕੋਈ ਅਨਹੋਣੀ ਘਟਨਾ ਨਾ ਹੋਵੇ। ਜਦੋਂ ਵੀ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਹੈ, ਉਸ ਤੋਂ ਬਾਅਦ ਪ੍ਰਸ਼ਾਸਨ ਉਹਦੇ ਰਸਤੇ ਲੱਭਦਾ ਰਹਿੰਦਾ ਵੀ ਕਿਵੇਂ ਕਰੀਏ। ਉਸ ਤੋਂ ਪਹਿਲਾਂ ਉਹਨਾਂ ਦੇ ਕੰਨ ਤੇ ਜੂੰ ਨਹੀਂ ਰੇਂਗਦੀ। ਕਈ ਵਾਰੀ ਵੇਖਿਆ ਆਪਾਂ ਵੱਡੇ ਵੱਡੇ ਸ਼ਹਿਰਾਂ 'ਚ ਕਈ ਵਾਰੀ ਪਟਾਕੇ ਨਾਲ ਬਹੁਤ ਨੁਕਸਾਨ ਹੋਏ ਹੈ। ਹੁਣ ਸਿਰਫ ਇੱਕ ਫਿਰੋਜ਼ਪੁਰ ਹੀ ਹੈ ਜਿੱਥੇ ਕਿ ਅਸੀਂ ਗਰਾਊਂਡ ਦੇ ਵਿੱਚ ਨਹੀਂ ਵੇਖਦੇ ਪਟਾਕੇ ਵਿਕਦੇ। ਬਾਕੀ ਇੱਥੇ ਚਲੇ ਜਾਓ ਫਾਜ਼ਿਲਕਾ, ਜਲਾਲਾਬਾਦ, ਨੇੜੇ ਨੇੜੇ ਛੋਟੇ ਛੋਟੇ ਕਸਬੇ ਆ, ਉੱਥੇ ਵੀ ਲੋਕੀ ਇੰਨੇ ਅਵੇਅਰ ਨੇ ਕਿ ਆਪਣਾ ਪਟਾਕਾ ਜਿਹੜਾ ਹੈ ਉਹ ਦਿੱਤੇ ਹੋਏ ਪ੍ਰਸ਼ਾਸਨ ਦੀ ਥਾਂ ਤੇ ਵੇਚਦੇ ਆ। ਪਰੰਤੂ ਫਿਰੋਜ਼ਪੁਰ ਨੂੰ ਪਤਾ ਨਹੀਂ ਇਹੋ ਜਿਹੀ ਕੀ ਮਾਫੀਆ ਨੇ ਡਰਾਇਆ ਹੈ ਕਿ ਉਹ ਪਟਾਕਾ ਜਿਹੜਾ ਬਾਜ਼ਾਰ 'ਚ ਹੀ ਵੇਚਣਾ ਪਸੰਦ ਕਰਦੇ ਆ, ਜਾਂ ਲੋਕਾਂ ਨੂੰ ਕੀ ਇਹੋ ਜਿਹੀ ਲਾਲਚ ਹੈ ਕਿ ਉਹ ਪਟਾਕੇ ਨੂੰ ਗਰਾਊਂਡ ਦੇ ਵਿੱਚ ਜਾ ਕੇ ਨਹੀਂ ਵੇਚਦੇ, ਕਿ ਇੱਥੇ ਭਾਅ ਜ਼ਿਆਦਾ ਮਿਲਦਾ, ਬਜਾਏ ਕਿ ਲੋਕਾਂ ਨੂੰ ਫਾਇਦਾ ਉਦੋਂ ਹੋਣਾ ਜਦੋਂ ਇੱਕ ਥਾਂ ਤੇ ਮਾਰਕੀਟ ਹੋਏਗੀ ਤੇ ਇੱਕੋ ਵਰਗਾ ਰੇਟ ਹੋਏਗਾ। ਬਈ ਇੰਨੀ ਜੀ ਗੁਜ਼ਾਰਿਸ਼ ਹੈ ਕਿ ਪਟਾਕਾ ਵੇਚੋ, ਬਹੁਤ ਵੱਡਾ ਤਿਉਹਾਰ ਹੈ, ਵਿਕਣਾ ਵੀ ਚਾਹੀਦਾ, ਪਰ ਪਟਾਕਾ ਵੇਚੋ ਇਹੋ ਜਿਹੀ ਥਾਂ ਤੇ ਜਿੱਥੇ ਕਿਸੇ ਦਾ ਵੀ ਨੁਕਸਾਨ ਨਾ ਹੋਵੇ।
ਅੱਜ ਤੁਸੀਂ ਮਿਲੇ ਅਧਿਕਾਰੀਆਂ ਦੇ ਨਾਲ, ਕਿਹਨਾਂ ਨਾਲ ਮਿਲੇ ਹੋ ਤੇ ਕੀ ਆਸ਼ਵਾਸਨ ਮਿਲਿਆ?
ਅਸੀਂ ਅੱਜ ਐਸਐਸਪੀ ਸਾਹਿਬ ਨੂੰ ਮਿਲੇ ਹਾਂ। ਮਾਨਯੋਗ ਹਾਈ ਕੋਰਟ ਦਾ ਅੱਜ ਉਹਨਾਂ ਨੂੰ ਆਦੇਸ਼ ਦੀ ਰਿਪਰੈਜ਼ੈਂਟੇਸ਼ਨ ਦੇਣੀ ਸੀ, ਅਸੀਂ ਉਹ ਅੱਜ ਦਿੱਤੀ ਹੈ। ਦੇਣ ਤੋਂ ਬਾਅਦ ਐਸਐਸਪੀ ਸਾਹਿਬ ਨੇ ਡੀਐਸਪੀ ਸਿਟੀ ਨੂੰ ਫੋਨ ਕੀਤਾ ਤੇ ਕਿਹਾ ਉਹਨਾਂ ਨੂੰ ਵੀ ਇਹ ਚੀਜ਼ ਬੰਦ ਕਰਾਓ। ਬਟ ਦੇਖਦੇ ਆ ਵੀ ਉਹ ਕਿੰਨਾ ਕੁ ਇੰਪਲੀਮੈਂਟ ਹੁੰਦਾ, ਬੰਦ ਹੁੰਦਾ ਹੈ ਜਾਂ ਨਹੀਂ ਹੁੰਦਾ, ਇਹ ਤਾਂ ਇੱਕ ਹੁਣ ਵੇਖਣ ਵਾਲੀ ਗੱਲ ਹੈ। ਅਗਰ ਨਹੀਂ ਹੁੰਦਾ ਤਾਂ ਸਾਡੀ ਰੋਜ਼ ਦੀ ਰਿਪੋਰਟ ਜਿਹੜੀ ਹੈ ਚੀਫ ਜਸਟਿਸ ਸਾਹਿਬ ਨੂੰ ਜਾਰੀ ਹੈ ਬਾਈ ਪੋਸਟ, ਤੇ ਇਸ ਤੋਂ ਬਾਅਦ ਅਸੀਂ ਰਿਟ ਫਾਈਲ ਕਰਾਂਗੇ, ਬਾਈ ਮੇਲ ਜਾਰੀ ਹੈ, ਤੇ ਅਸੀਂ ਇਸ ਤੋਂ ਬਾਅਦ ਕੰਟੈਂਪਟ ਫਾਈਲ ਕਰਾਂਗੇ, ਕਿਉਂਕਿ ਇਹ ਜਿਹੜੀ ਲੜਾਈ ਹੈ ਇੱਕ ਦਿਨ ਦੀ ਨਹੀਂ ਹੈ, ਇਹ ਕਈ ਸਾਲਾਂ ਤੋਂ ਚੱਲ ਰਹੀ ਹੈ। ਤਿੰਨ ਸਾਲ ਹੋ ਗਏ ਇਹਨੂੰ ਚੱਲਦੇ ਨੂੰ, ਤੇ ਇਹਨੂੰ ਅਸੀਂ ਕੰਟੀਨਿਊ ਰੱਖਾਂਗੇ। ਧਮਕੀਆਂ ਵੀ ਦਿੱਤੀਆਂ, ਦਵਾਈਆਂ ਵੀ ਗਈਆਂ ਪਿਛਲੇ ਸਾਲ, ਉਹ ਵੀ ਅਸੀਂ ਡੀਐਸਪੀ ਸਾਹਿਬ ਨੂੰ ਦਿੱਤੀ ਸੀ, ਪਰ ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਵਟਸੋਐਵਰ ਨਹੀਂ ਕੀਤੀ, ਕੋਈ ਗੱਲ ਨਹੀਂ, ਅਸੀਂ ਉਸ ਪਾਸੇ ਜਾ ਵੀ ਨਹੀਂ ਰਹੇ, ਪਰੰਤੂ ਪੂਰੇ ਮਾਹੌਲ ਜਿਹੜਾ ਖਰਾਬ ਹੋ ਸਕਦਾ ਹੈ, ਨਹੀਂ ਹੋਣਾ ਚਾਹੀਦਾ, ਉਹਨੂੰ ਰੋਕਿਆ ਜਾਵੇ।
ਇਹ ਸੀ ਸਾਡੇ ਨਾਲ ਮੌਜੂਦ ਜਿਹੜੇ ਵੀ ਜਿਹਨਾਂ ਨੇ ਪੀਐਲ ਜਿਹੜੀ ਆ ਮਾਨਯੋਗ ਅਦਾਲਤ ਦੇ ਵਿੱਚ ਜਿਹੜੀ ਆ ਉਹ ਦਾਖਲ ਕੀਤੀ ਆ ਵੀ ਜਿਹੜੇ ਪਟਾਕੇ ਜਿਹੜੇ ਹੈਗੇ, ਆਤਿਸ਼ਬਾਜ਼ੀ ਜਿਹੜੀ ਹੈਗੀ ਆ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਉਹ ਨਾ ਲਗਾਈ ਜਾਵੇ ਤੇ ਜਿਹੜੀ ਵੀ ਪ੍ਰਸ਼ਾਸਨ ਵੱਲੋਂ ਨਿਰਧਾਰਿਤ ਜਗ੍ਹਾ ਜਿਹੜੀ ਹੈਗੀ ਆ ਉਹਦੇ ਵਿੱਚ ਜਿਹੜਾ ਵੀ ਕਾਰੋਬਾਰੀ ਜਿਹੜੇ ਆਪਣੇ ਕਾਰੋਬਾਰ ਕਰ ਕਰਨ ਤਾਂ ਜੋ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਜਿਹੜਾ ਨੁਕਸਾਨ ਹੈ ਉਹ ਫਿਰੋਜ਼ਪੁਰ ਨਿਵਾਸੀਆਂ ਨੂੰ ਨਾ ਹੋਵੇ।
ਬੜੀ ਮਿਹਰਬਾਨੀ।
ਇਸ ਬਾਰੇ ਜਦੋਂ ਅਸੀਂ ਐਸਐਸਪੀ ਸਾਹਿਬ ਨਾਲ ਵੀ ਮਿਲੇ ਹਾਂ ਤਾਂ ਉਹਨਾਂ ਨੇ ਵੀ ਕਿਹਾ ਵੀ ਸਾਡੇ ਵੱਲੋਂ ਆਦੇਸ਼ ਜਿਹੜੇ ਜਾਰੀ ਕਰ ਦਿੱਤੇ ਗਏ ਵੀ ਕਿਸੇ ਵੀ ਤਰ੍ਹਾਂ ਦੇ ਕੋਈ ਬਿਨਾਂ ਲਾਇਸੈਂਸ ਤੋਂ ਕੋਈ ਆਪਣੇ ਪਟਾਕੇ ਆਤਿਸ਼ਬਾਜ਼ੀ ਨਾ ਬਾਜ਼ਾਰਾਂ ਵਿੱਚ ਵੇਚੇ। ਜਿਹੜੀਆਂ ਵੀ ਨਿਰਧਾਰਿਤ ਜਗ੍ਹਾ ਲਾਇਸੈਂਸ ਲੈ ਕੇ ਪ੍ਰਸ਼ਾਸਨ ਵੱਲੋਂ ਜਿਹੜੇ ਲਾਇਸੈਂਸ ਜਾਰੀ ਕੀਤੇ ਗਏ, ਉਸੇ ਆਧਾਰ ਤੇ ਜਿਹੜਾ ਵੀ ਇਹ ਪਟਾਕੇ ਵੇਚਣ ਦਾ ਕੰਮ ਹੋਣਾ ਚਾਹੀਦਾ। ਜੇ ਨਹੀਂ ਹੁੰਦਾ ਤੇ ਸਾਡੇ ਵੱਲੋਂ ਉਹਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਉਹ ਕੀਤੀ ਜਾਵੇਗੀ।
ਕਲੀਅਰ ਕੱਟ ਆਦੇਸ਼ ਹੈ, ਪਿੱਛੇ ਪਰਚੇ ਵੀ ਦਿੱਤੇ ਆ, ਹੋਰ ਵੀ ਦੇਵਾਂਗੇ। ਜੇ ਕੋਈ ਓਪਨਲੀ ਬਿਨਾਂ ਮਨਜ਼ੂਰੀ ਲਏ ਜਿਹੜੇ ਡੀਸੀ ਸਾਹਿਬ ਤੋਂ, ਪ੍ਰਸ਼ਾਸਨ ਤੋਂ, ਜੇ ਕਿਸੇ ਨੇ ਪਟਾਕੇ ਪਟੂਕੇ ਜਾਂ ਆਪਣੇ ਤੌਰ ਤੇ ਵੇਚਣ ਦੀ ਖੁੱਲ੍ਹੇ ਆਪਣੇ ਭੀੜ ਭਰੇ ਏਰੀਆ ਦੇ ਵਿੱਚ ਬਾਜ਼ਾਰਾਂ 'ਚ ਵੇਚਣ ਦੀ ਕੋਸ਼ਿਸ਼ ਕੀਤੀ, ਜ਼ਰੂਰ ਉਹ 'ਤੇ ਕਾਰਵਾਈ ਕੀਤੀ।
ਸਰ, ਪਹਿਲਾਂ ਵੀ ਕਾਰਵਾਈਆਂ ਹੋਈਆਂ, ਲੇਕਿਨ ਹੁਣ ਕੁਝ ਲੋਕ ਹੈਗੇ ਆ ਵੀ ਜਿਹੜੇ ਮਤਲਬ ਇਸ ਤਰ੍ਹਾਂ ਦੀ ਉਲੰਘਣਾ ਕਰਦੇ ਪਏ।
ਦੇਖੋ ਜੀ, ਸ਼ਰਾਰਤੀ ਹੁੰਦੇ ਆ ਬੰਦੇ। ਜਿਹੜਾ ਸ਼ਰਾਰਤੀ ਕੋਈ ਵੀ ਹੋਇਆ, ਜਿਹਦੀ ਕੋਈ ਮਿਲੀ ਭੁਗਤ ਵੀ ਹੋਈ, ਅਸੀਂ ਉਸ 'ਤੇ ਪੂਰਾ ਸਟ੍ਰਿਕਟ ਐਕਸ਼ਨ ਲਵਾਂਗੇ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.